ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ, ਨਮੋ ਮਾਤਾ ਸਹਿਦੇਵਾਂ, ਦਸ਼ਮੇਸ਼ ਪਿਤਾ ਮਹਾਰਾਜ ਜੀਓ। ਸੋ ਗੁਰਮੁਖ ਪਿਆਰਿਓ, ਇਸ ਡੁੱਬਦੇ ਸੰਸਾਰ ਵਿੱਚ, ਭਟਕਦੇ ਸੰਸਾਰ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਹੈ ਜਿਹੜੀ ਸਾਨੂੰ ਸ਼ਾਂਤੀ ਦਿੰਦੀ ਹੈ, ਮਨ ਦਾ ਭਰੋਸਾ ਬਣਾਉਂਦੀ ਹੈ, ਵਿਸ਼ਵਾਸ ਬਣਾਉਂਦੀ ਹੈ। ਸਾਡੇ ਪਿੱਛੇ ਕੋਈ ਸ਼ਕਤੀ ਹੈ, ਇੰਨਾ ਸੋਚ ਕੇ ਵਿਸ਼ਵਾਸ ਬਣਦਾ ਹੈ, ਮਨ ਨੂੰ ਸ਼ਾਂਤੀ ਆਉਂਦੀ ਹੈ। ਸਭ ਕੁਝ ਅਸੀਂ ਹਾਂ, ਮੈਨੂੰ ਹੀ ਕਰਨਾ ਪਵੇਗਾ, ਇਕੱਲੇ ਨੇ ਆਪਦੇ ਜ਼ਿੰਮੇਵਾਰੀ ਲਾ ਲੈਣੀ, ਆਪਦੇ ਉੱਤੇ ਲੈ ਲੈਣੀ, ਇਹ ਭਟਕਣਾ ਲਾਉਂਦੀ ਹੈ, ਚਿੰਤਾ ਲਾਉਂਦੀ ਹੈ। ਸੋ ਇਸ ਦੀ ਪ੍ਰਥਾ ਇਸ ਸੱਚੇ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ, ਕਾਹੇ ਰੇ ਮਨ ਚਿਤਵਹਿ ਉਦਮ, ਜਾ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜਕ ਆਗਾ ਕਰ ਧਰਿਆ। ਮੇਰੇ ਮਾਧਉ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇ, ਸੂਕੇ ਕਾਟ ਹਰਿ ਹਰਾਹੁ। ਜਾਣਨ ਪਿਤਾ ਲੋਕ ਸੁਤ ਬਨਿਤਾ, ਕੋਈ ਨਾ ਕਿਸ ਕੀ ਧਰਿਆ। ਕਹਿੰਦੇ ਕੋਈ ਨਹੀਂ ਕਿਸੇ ਦਾ ਸਹਾਰਾ, ਅਗਲੇ ਪਿਛਲੇ ਸੰਜੋਗਾਂ ਦੇ ਕਰਕੇ ਤੂੰ, ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਇਹਨਾਂ ਦੇ ਨਾਲ ਨਿਭਦਾ ਲੈਣ ਦੇਣ ਦੇ ਕਰਕੇ। ਤੇ ਵਿਸ਼ਵਾਸ ਦੀ ਖਾਤਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਸਾਰੀ ਸ੍ਰਿਸ਼ਟੀ ਨੂੰ ਸਾਜ ਕੇ ਸਾਨੂੰ ਸੱਚੇ ਪਾਤਸ਼ਾਹ ਮਹਾਰਾਜ ਭੋਜਨ ਪਾਣੀ ਦਿੰਦਾ ਹੈ। ਅਕਾਲ ਪੁਰਖ ਸਾਡਾ ਪਿਤਾ ਹੈ। ਕਾਹੇ ਮਨ ਭਉ ਕਰਿਆ, ਹੇ ਮਨਾ, ਤੂੰ ਕਿਉਂ ਡਰਦਾ ਹੈ, ਕਿਉਂ ਚਿੰਤਾ ਕਰਦਾ ਹੈ? ਇਹਦਾ ਮਤਲਬ ਇਹ ਹੋ ਗਿਆ ਸੰਗਤ ਜੀ, ਅੱਗੇ ਆਪਾਂ ਵਿਚਾਰ ਕਰਕੇ ਬਾਣੀ ਸਾਰਾ ਸ਼ਬਦ ਪੜ੍ਹ ਕੇ, ਊੜੀ ਊੜੀ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਿਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ, ਜਨ ਨਾਨਕ ਬਲ ਬਲ ਸਦ ਬਲ ਜਾਈਏ, ਤਿਨਾ ਤਿਨਾ ਪਾਰਾਵਰਿਆ। ਹੁਣ ਮਹਾਰਾਜ ਕਹਿੰਦੇ, ਕਾਹੇ ਰੇ ਮਨ ਚਿਤਵੈ ਉਦਮ, ਜਾ ਆਹਰ ਹਰ ਜੀਉ ਪਰਿਆ। ਜੇ ਤਾਂ ਆਪਾਂ ਨੂੰ ਇਸ ਤਰ੍ਹਾਂ ਸੋਚੀਏ ਕਿ ਸਾਨੂੰ ਉਦਮ ਕਰਨਾ ਨਹੀਂ ਚਾਹੀਦਾ, ਵੀ ਮਨਾ ਤੂੰ ਉਦਮ ਨਾ ਕਰ। ਗੁਰੂ ਸਾਹਿਬ ਕਹਿੰਦੇ ਉਦਮ ਕਰ, ਉਦਮ ਕਰ, ਤੈਨੂੰ ਹੱਥ ਦਿੱਤੇ ਨੇ, ਪੈਰ ਦਿੱਤੇ ਨੇ, ਸਭ ਕੁਝ ਤੈਨੂੰ ਸਰੀਰ, ਅੱਖਾਂ, ਸਭ ਕੁਝ ਸਰੀਰ ਤੇਰਾ ਸਾਜਿਆ ਹੈ। ਇਹਦੇ ਪਿੱਛੇ, ਤੇਰੇ ਪਿੱਛੇ ਕੋਈ ਸ਼ਕਤੀ ਖੜ੍ਹੀ ਹੈ। ਉਹ ਸ਼ਕਤੀ ਤੇ ਮਾਣ ਕਰ, ਮੈਂ ਉਦਮ ਕਰ ਰਿਹਾ, ਮੈਂ ਮਿਹਨਤ ਕਰ ਰਿਹਾ, ਮੇਰੇ ਪਿੱਛੇ ਸ਼ਕਤੀ ਹੈ, ਮੇਰਾ ਅਕਾਲ ਪੁਰਖ ਮੈਨੂੰ ਦੇਊਗਾ।
ਫਿਰ ਮਿਹਨਤ ਵਿੱਚ ਵੀ ਆਨੰਦ ਬਣਦਾ ਹੈ, ਮਿਹਨਤ ਕਰਨ ਨੂੰ ਚਾਅ ਉਪਜਦਾ ਹੈ। ਜੇ ਕਹੇ ਬੰਦਾ ਆਹ ਕੰਮ ਤੂੰ ਕਰ ਲੈ, ਆਪਾਂ ਕਹਾਂਗੇ ਭਾਈ ਇਹ ਕੰਮ ਮੈਂ ਕਰੂੰਗਾ, ਮੈਨੂੰ ਮਿਹਨਤ ਦਾ ਫਲ ਮਿਲੇਗਾ। ਅਗਲਾ ਕਹੇ ਸ਼ਾਇਦ ਮਿਲ ਵੀ ਸਕਦਾ, ਉਹ ਤੇ ਉਦਾਸ ਹੋ ਜਾਵਾਂਗੇ ਆਪਾਂ, ਮਿਹਨਤ ਕਰਨ ਨੂੰ ਜੀ ਨਹੀਂ ਕਰਦਾ, ਆਪਾਂ ਕਹਿੰਦੇ ਰਿਸਕ ਨਹੀਂ ਲੈਣਾ। ਜਿੱਥੇ ਆਪਾਂ ਨੂੰ ਹੋਵੇ ਮਹਾਰਾਜ ਤੇਰੇ ਸਹਾਈ ਹੋਣਗੇ, ਤੂੰ ਕੰਮ ਸ਼ੁਰੂ ਕਰ, ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮ ਤੇ ਕਬੂ ਨਾ ਟਰੋਂ। ਫਿਰ ਆਪਾਂ ਕਹਾਂਗੇ ਮਹਾਰਾਜ ਨੇ, ਸਾਡੇ ਮਹਾਰਾਜ ਨੇ ਕਿਹਾ ਵੀ ਉਦਮ ਦੇ ਪਿੱਛੇ, ਉਦਮ ਦੇ ਪਿੱਛੇ ਪਰਮਾਤਮਾ ਦੀ ਸ਼ਕਤੀ ਖੜੀ ਹੈ। ਉਦਮ, ਮਹਾਰਾਜ ਕਹਿੰਦੇ ਤੂੰ ਕੱਲਾ ਉਦਮ ਨਾ ਕਰ, ਉਦਮ ਦੇ ਪਿੱਛੇ ਸੋਚ ਕਿ ਮੇਰੇ ਉਦਮ ਦੇ ਪਿੱਛੇ ਕੀ ਹੈ। ਸਭ ਨੂੰ ਦੇਣ ਵਾਲਾ ਹੈ, ਕਿੰਨਾ ਕੁ ਦੇਣ ਵਾਲਾ, ਕਿੱਡਾ ਕੁ ਦਾਤਾ ਹੈ। ਗੁਰੂ ਸਾਹਿਬ ਕਹਿੰਦੇ ਪ੍ਰਮਾਤਮਾ ਅਕਾਲ ਪੁਰਖ ਮਹਾਰਾਜ ਤੈਨੂੰ ਬਹੁਤ ਕੁਝ ਦੇਣਗੇ, ਤੂੰ ਭਜਨ ਕਰੇਗਾ। ਸਿਮਰਨ ਦੇ ਵਿੱਚ ਗੁੜੁੰਦ ਹੋ ਜਾ। ਸਭ ਨਿਧਾਨ 10 ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਕਰ ਨਾਮ ਹੈ ਹੱਥ ਦਾ, ਹੱਥ ਦੀ ਤਲੀ ਹੁੰਦੀ ਹੈ। ਕਹਿੰਦੇ ਸਭ ਨਿਧਾਨ, 9 ਤਰ੍ਹਾਂ ਦੀਆਂ ਨਿਧੀਆਂ ਹੁੰਦੀਆਂ ਨੇ, 10 ਅਸ਼ਟ ਸਿਧਾਨ ਸਿੱਧੀਆਂ, 10 ਪਲੱਸ ਅਸ਼ਟ 18 ਤਰ੍ਹਾਂ ਦੀਆਂ ਸਿੱਧੀਆਂ ਹੁੰਦੀਆਂ ਨੇ, 9 ਤਰ੍ਹਾਂ ਦੀਆਂ ਨਿਧੀਆਂ ਹੁੰਦੀਆਂ ਨੇ। ਕਹਿੰਦੇ ਅਕਾਲ ਪੁਰਖ ਮਹਾਰਾਜ ਨੇ ਆਪਦੇ ਹੱਥ ਦੀ ਤਲੀ ਤੇ ਰੱਖੀਆਂ ਹੋਈਆਂ ਨੇ। ਜੇ ਤੂੰ ਵਾਹਿਗੁਰੂ ਦਾ ਪਿਆਰਾ ਬਣ ਗਿਆ, ਹੱਥ ਦੇ ਵਿੱਚ ਫੜੀਆਂ ਫੜਾਈਆਂ ਤੈਨੂੰ ਦੇ ਦੇਣਗੇ ਉਹ ਸਿੱਧੀਆਂ ਨੇ ਜਿਹੜੀਆਂ। 18 ਤਰ੍ਹਾਂ ਦੀ ਸਿੱਧੀ ਹੁੰਦੀ ਹੈ ਸੰਗਤ ਜੀ। 18 ਤਰ੍ਹਾਂ ਦੀ ਸਿੱਧੀਆਂ ਦੇ ਵਿੱਚ ਆਪਾਂ ਗੱਲ ਕਰੀਏ ਵੀ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ। ਆਪਾਂ ਕਹਿੰਦੇ ਹਾਂ ਵੀ ਹਾਂ, ਰਿੱਧੀਆਂ ਸਿੱਧੀਆਂ ਕੀ ਹੁੰਦੀਆਂ ਨੇ? ਰਿੱਧੀ ਸਿੱਧੀ ਨਿਧੀ, ਤੇਗ ਬਹਾਦਰ ਸਿਮਰੇ ਘਰ ਨੌ ਨਿਧ ਆਵੈ ਧਾਏ। ਫਿਰ ਸਿੱਧੀ ਕੀ ਹੁੰਦੀ ਹੈ? ਸਿੱਧੀ 18 ਤਰ੍ਹਾਂ ਦੀ ਹੁੰਦੀ ਸੰਗਤ ਜੀ। ਪਹਿਲੀ ਸਿੱਧੀ ਤਾਂ ਹੈ ਨਾ ਅਣਿਮਾ ਸਿੱਧੀ। ਅਣਿਮਾ ਸਿੱਧੀ ਹੈ, ਇਹਦਾ ਮਤਲਬ ਕੀ ਹੈ? ਦੂਜੇ ਦਾ ਰੂਪ ਹੋ ਜਾਣਾ। ਜਿਹਦੇ ਕੋਲੇ ਅਣਿਮਾ ਸਿੱਧੀ ਹੈ ਨਾ, ਉਹ ਦੂਜੇ ਦਾ ਰੂਪ ਹੋ ਜਾਂਦਾ ਹੈ। ਜਿਵੇਂ ਦੇਖਣ ਨੂੰ ਤਾਂ ਲੱਗਦਾ ਕੋਈ ਬੰਦਾ ਵੀ ਇੱਕ ਹੈ, ਪਰ ਉਹਦਾ ਹੀ ਰੂਪ ਧਾਰ ਲੈਣਾ, ਜਾਂ ਜਿਹੜਾ ਕਹਿ ਦੇਣਾ ਉਸ ਤਰ੍ਹਾਂ ਰੂਪ ਬਣ ਜਾਣਾ। ਜਿਵੇਂ ਆਪਣੇ ਗੁਰੂ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਬੁੱਢਣ ਸ਼ਾਹ ਦੇ ਗਏ, ਬਾਬਾ ਬੁੱਢਣ ਸ਼ਾਹ ਜੀ ਦੇ ਛੇਵੇਂ ਪਾਤਸ਼ਾਹ ਕਹਿੰਦੇ ਲਿਆਓ ਸਾਡਾ ਦੁੱਧ ਲਿਆਓ। ਬੁੱਢਣ ਸ਼ਾਹ ਜੀ ਕਹਿਣ ਲੱਗੇ ਕਿ ਤੁਸੀਂ ਕੌਣ ਹੋ? ਕਹਿੰਦੇ ਅਸੀਂ ਛੇਵੇਂ ਜਾਮੇ ਵਿੱਚ ਆ ਕੇ ਤੇਰਾ ਦੁੱਧ ਪੀਣਾ। ਕਹਿੰਦੇ ਸਾਨੂੰ ਤਾਂ ਗੁਰੂ ਨਾਨਕ ਬਣ ਕੇ ਦਿਖਾਓ। ਫਿਰ ਛੇਵੇਂ ਪਾਤਸ਼ਾਹ ਗੁਰੂ ਨਾਨਕ ਦਾ ਰੂਪ ਬਣ ਗਏ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਰੂਪ ਬਣ ਗਏ। ਛੇਵੇਂ ਪਾਤਸ਼ਾਹ ਵਿੱਚ ਸਿੱਧੀ ਸੀ, ਅਣਿਮਾ ਸਿੱਧੀ, ਦੂਜੇ ਦਾ ਰੂਪ, ਉਹ ਰੂਪ ਧਾਰ ਲਿਆ। ਮਹਾਰਾਜ ਜਦ ਦਿਖਾਇਆ, ਨਿਹਾਲ ਹੋ ਗਿਆ। ਨਾਨਕ ਨਦਰੀ ਨਦਰ ਨਿਹਾਲ, ਨਿਹਾਲ ਹੋ ਗਏ ਫਿਰ ਬੁੱਢਣ ਸ਼ਾਹ ਜੀ।
ਛੇਵੇਂ ਪਾਤਸ਼ਾਹ ਨੇ ਗੁਰੂ ਨਾਨਕ ਬਣ ਕੇ ਦਿਖਾਤੇ, ਦਰਸ਼ਨ ਦੇਤੇ। ਇਹ ਅਣਿਮਾ ਸਿੱਧੀ ਹੈ ਪਹਿਲੀ। ਦੂਜੀ ਸਿੱਧੀ ਹੈ ਮਹਿਮਾ, ਬਹੁਤ ਵੱਡਾ ਹੋ ਜਾਣਾ, ਆਕਾਸ਼ ਨੂੰ ਸਿਰ ਲਾ ਲੈਣਾ, ਇਹ ਸ਼ਹੀਦਾਂ ਵਿੱਚ ਹੁੰਦੀ ਹੈ ਜ਼ਿਆਦਾਤਰ। ਤੀਜੀ ਸਿੱਧੀ ਹੈ ਲਘਿਮਾ, ਬਹੁਤ ਛੋਟਾ ਬਣ ਜਾਣਾ, ਬਹੁਤ ਹੀ ਛੋਟਾ ਬਣ ਜਾਣਾ, ਸੂਖਮ ਰੂਪ ਦੇ ਵਿੱਚ ਬਹੁਤ ਜ਼ਿਆਦਾ ਛੋਟਾ। ਚੌਥੀ ਸਿੱਧੀ ਹੈ ਗਰਮਾ ਸਿੱਧੀ, ਭਾਰੀ ਹੋਣਾ, ਭਾਰੀ, ਬਹੁਤ ਆਪਦੇ ਵਿੱਚ ਭਾਰ ਬਣ ਜਾਣਾ। ਜਿਵੇਂ ਦਸਵੇਂ ਪਾਤਸ਼ਾਹ ਮਹਾਰਾਜ ਜੀ ਗਏ ਨੰਦੇੜ ਸਾਹਿਬ, ਮਾਧੋ ਦਾਸ ਬੈਰਾਗੀ ਦੇ ਜਦੋਂ ਪਲੰਘ ਉੱਤੇ ਬੈਠ ਗਏ, ਉਹਨੇ ਦੂਰ ਬੈਠੇ ਨੇ ਮਹਾਰਾਜ ਦੇ ਪਲੰਘ ਉਲਟਾਉਣਾ ਚਾਹਿਆ, ਕਿਉਂਕਿ ਬੇਇੱਜ਼ਤੀ ਕਰਦਾ ਹੁੰਦਾ ਸੀ ਮਾਧੋ ਦਾਸ ਬੈਰਾਗੀ ਆਏ ਗਏ ਸਾਧੂਆਂ ਦੀ। ਦਸਵੇਂ ਪਾਤਸ਼ਾਹ ਬੈਠ ਗਏ ਪਲੰਘ ਦੇ ਉੱਤੇ, ਜਦੋਂ ਬੀਰ ਛੱਡੇ ਉਹਨੇ, ਮੇਰੇ ਪਲੰਘ ਤੇ ਕੌਣ ਬੈਠੇ ਕਹਿੰਦੇ ਆ ਕੇ। ਜਦੋਂ ਉਲਟਾਉਣ ਲੱਗੇ ਬੀਰ ਉਹਦੇ, ਮਹਾਰਾਜ ਨੇ ਆਪਦਾ ਭਾਰ ਇੰਨਾ ਵਧਾ ਲਿਆ ਨਾ, ਧਰਤੀ ਦੇ ਵਿੱਚ ਹੀ ਗੱਡ ਤੇ ਪਲੰਘ ਦੇ ਪਾਵੇ। ਇਹ ਆ ਗਰਮਾ ਸਿੱਧੀ, ਗਰਿਮਾ। ਪੰਜਵੀਂ ਸਿੱਧੀ ਹੈ ਪ੍ਰਾਪਤੀ, ਪ੍ਰਾਪਤੀ ਸਿੱਧੀ ਹੈ ਪੰਜਵੀਂ, ਮਨ ਇੱਛਤ ਭੋਗ ਪ੍ਰਾਪਤ ਕਰ ਲੈਣੇ। ਸੱਤਵਾਂ ਹੈ ਪ੍ਰਕਾਮਿਆ ਸਿੱਧੀ। ਜਿਹੜੀ ਪ੍ਰਾਪਤੀ ਸਿੱਧੀ ਨਾ, ਉਹਦੇ ਵਿੱਚ ਜੋ ਵੀ ਚਾਹੋ ਭੋਗ ਵਿਲਾਸ ਵਾਲੇ ਸਾਰੀਆਂ ਚੀਜ਼ਾਂ, ਇਹ ਪੰਜਵੀਂ ਹੈ। ਤੇ ਪ੍ਰਕਾਮਿਆ ਸੰਗਤ ਜੀ, ਹੋਰਾਂ ਦੇ ਮਨ ਦੀ ਜਾਣ ਲੈਣੀ, ਪ੍ਰਕਾਮਿਆ ਸਿੱਧੀ ਕਹਾਉਂਦੀ ਹੈ। ਤੇ ਸੱਤਵੀਂ ਜਿਹੜੀ ਸਿੱਧੀ ਹੈ, ਉਹ ਹੈ ਈਸ਼ਤਾ ਸਿੱਧੀ। ਸਭ ਨੂੰ, ਸਾਰਿਆਂ ਨੂੰ ਪ੍ਰੇਰਿਤ ਕਰ ਲੈਣਾ ਵੀ ਇਸ ਤਰ੍ਹਾਂ ਕਰੋ ਭਾਈ, ਉਹ ਸਾਰੇ ਬੰਦੇ ਉਹਦੇ ਮਗਰ ਲੱਗ ਜਾਣਗੇ। ਕਿਸੇ ਕੰਮ ਬਾਰੇ ਜਿਵੇਂ ਸਾਧੂ ਸੰਤ ਹੁੰਦੇ ਨੇ, ਜਿਨ੍ਹਾਂ ਨੇ ਨਾਮ ਸਿਮਰਨ ਕਰਿਆ ਹੁੰਦਾ, ਸੰਗਤ ਉਹਨਾਂ ਦੇ ਮਗਰ ਲੱਗ ਜਾਂਦੀ ਹੈ। ਤੇ ਅੱਠਵੀਂ ਸਿੱਧੀ ਹੈ ਪਰ ਪਿਆਰਿਓ, ਵਸ਼ਿੱਤਾ ਸਿੱਧੀ, ਸਭ ਨੂੰ ਕਾਬੂ ਕਰ ਲੈਣਾ, ਸਭ ਨੂੰ ਕਾਬੂ ਕਰਨਾ। ਇੱਕ ਤਾਂ ਹੁੰਦਾ ਨਾ ਪ੍ਰੇਰਣਾ ਕਰਨੀ, ਉਹ ਚੀਜ਼ ਹੋਰ ਆ, ਕਾਬੂ ਕਰਨਾ ਕੁਝ ਹੋਰ ਚੀਜ਼ ਹੈ। ਨੌਵੀਂ ਸਿੱਧੀ ਹੈ ਅਨੁਰਮ, ਭੁੱਖ ਤੇਹ ਨਾ ਲੱਗਣੀ। ਜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੰਗਲਾਂ ਬੀਆਬਾਨਾਂ ਵਿੱਚ, ਪਹਾੜਾਂ ਦੇ ਵਿੱਚ, ਦੇਸਾਂ ਪ੍ਰਦੇਸਾਂ 'ਚ ਫਿਰਦੇ ਰਹਿੰਦੇ। ਮਰਦਾਨਾ ਕਹਿੰਦਾ, ਮਹਾਰਾਜ ਭੁੱਖ ਲੱਗੀ ਹੈ। ਮਹਾਰਾਜ ਕਹਿੰਦੇ, ਭਾਈ ਤੇਰਾ ਕਰਦੇ ਆਂ ਇੰਤਜ਼ਾਮ। ਪਰ ਮਹਾਰਾਜ ਸੱਚੇ ਪਾਤਸ਼ਾਹ ਸ਼ਬਦ ਆਸਰੇ, ਸ਼ਬਦ ਦਾ ਰੂਪ ਬਣੇ ਰਹਿੰਦੇ। ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਹਰੀ ਦੇ ਨਾਮ ਦੇ ਆਸਰੇ ਰਹਿੰਦੇ। ਉਹ ਸਿੱਧੀ ਸੀ ਸੱਚੇ ਪਾਤਸ਼ਾਹ ਮਹਾਰਾਜ ਕੋਲੇ ਵਰਤਦੇ ਸੀ। ਤੇ ਭੁੱਖ ਨਾ ਲੱਗਣਾ, ਤੇਹ ਨਾ ਲੱਗਣਾ।
ਫਿਰ ਅਗਲੀ ਆ ਗਈ 10ਵੀਂ ਸਿੱਧੀ, ਦੂਰ ਸ਼ਰਵਣ। ਇੱਥੋਂ ਲੈ ਕੇ 1000 ਕਿਲੋਮੀਟਰ ਤੋਂ ਕਿਸੇ ਦੂਰ ਦੀ ਗੱਲ ਸੁਣ ਲੈਣੀ। ਜਿਵੇਂ ਕਿਸੇ ਈਰਖਾ ਕਰਨ ਵਾਲੇ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਕਹਿਤਾ ਸੀ ਕਿਸੇ ਕੋਲੇ, ਜਦੋਂ ਮਹਾਰਾਜ ਕਿਤੇ ਗਏ, ਕਹਿੰਦੇ ਨਾਨਕ ਤਪੇ ਨੂੰ ਅਸੀਂ ਦੇਖ ਲਾਂਗੇ, ਉਹਨੂੰ ਇੱਥੋਂ ਇਹਦਾ ਡੇਰਾ ਉਖਾੜ ਦਾਂਗੇ ਇੱਥੇ। ਜਦੋਂ ਮਹਾਰਾਜ ਦੇ ਕੋਲੇ ਆਏ, ਕਹਿੰਦੇ ਕੀ ਕਹਿੰਦਾ ਸੀ ਭਾਈ ਤੂੰ, ਸਾਡਾ ਡੇਰਾ ਉਖਾੜ ਦੇਂਗਾ ਤੂੰ? ਫਿਰ ਮਾਫੀਆਂ ਮੰਗਣ ਲੱਗ ਪਿਆ। ਕਿਉਂ ਹੰਕਾਰ ਦੀ ਗੱਲ ਸੀ ਨਾ ਉੱਥੇ। ਇਹਨੂੰ ਕਹਿੰਦੇ ਨੇ ਦੂਰ ਸ਼ਰਵਣ, ਦੂਰੋਂ ਕਿਸੇ ਦੀ ਗੱਲ ਸੁਣ ਲੈਣੀ ਮਨ ਦੇ ਵਿੱਚ ਕਹੀ ਹੋਈ। ਅਗਲੀ ਸਿੱਧੀ ਹੈ ਦੂਰਦਰਸ਼ਨ। ਦੂਰਦਰਸ਼ਨ ਕੀ ਹੈ? ਹਜ਼ਾਰਾਂ ਕਿਲੋਮੀਟਰ ਬੈਠੇ ਬੈਠੇ ਨੂੰ ਦੇਖ ਲੈਣਾ ਕਿ ਫਲਾਣੀ ਜਗ੍ਹਾ ਕੀ ਹੋ ਰਿਹਾ ਹੈ। ਇਹ ਦੂਰਦਰਸ਼ਨ ਸਿੱਧੀ ਕਹਾਉਂਦੀ ਹੈ। ਅਗਲੀ ਸਿੱਧੀ ਹੈ ਪਿਆਰਿਓ ਮਨੋਵੇਗ ਸਿੱਧੀ। ਮਨੋਵੇਗ ਸਿੱਧੀ ਕੀ ਹੈ? ਖਿਆਲ ਦੇ ਵੇਗ ਜਿੰਨਾ ਤੇਜ਼ ਪਹੁੰਚ ਜਾਣਾ। ਜਿਵੇਂ ਆਪਾਂ ਆਮ ਨਹੀਂ ਸੁਣਦੇ ਹਾਂ ਕਿ ਸੱਚੇ ਪਾਤਸ਼ਾਹ ਭੈਣ ਨਾਨਕੀ ਨੇ ਯਾਦ ਕੀਤਾ ਗੁਰੂ ਨਾਨਕ ਮਹਾਰਾਜ ਨੂੰ, ਤੇ ਖਿਆਲਾਂ ਦੇ ਨਾਲ ਮਹਾਰਾਜ ਕਹਿੰਦੇ ਭਾਈ ਅੰਤਰ ਧਿਆਨ ਹੋ ਜਾ ਮਰਦਾਨਿਆ, ਭਾਈ ਬਾਲਿਆ ਪਿਆਰਿਓ, ਆਪਾਂ ਜਾਣਾ ਕਿਤੇ। ਇੱਕ ਸਕਿੰਟ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਪਹੁੰਚ ਜਾਂਦੇ। ਜਿਹੜੇ ਤਾਂ ਨਿੰਦਕ ਤੇ ਨਾ, ਉਹਨਾਂ ਨੂੰ ਇਹ ਗੁਰੂ ਨਾਨਕ ਦੀਆਂ ਗੱਲਾਂ ਵਧੀਆ ਲੱਗਦੀਆਂ, ਉਹ ਗੁਰੂ ਨਾਨਕ ਨੂੰ ਆਮ ਬੰਦਾ ਸਮਝਦੇ ਨੇ ਉਹ। ਪਰ ਇਹ ਸਿੱਧੀਆਂ ਨੇ। ਇਹ ਜੇ ਸਿੱਧੀਆਂ ਹੁੰਦੀਆਂ ਨੇ ਤਾਂ ਹੀ ਮਹਾਰਾਜ ਨੇ ਆਖਿਆ ਨਾ, ਸਭ ਨਿਧਾਨ ਦਸ ਅਸ਼ਟਧਾਨ ਠਾਕੁਰ ਕਰ ਤਲ ਧਰਿਆ, ਵੀ ਮਹਾਰਾਜ ਨੇ ਆਪਦੇ ਤਲੀ ਦੇ ਉੱਤੇ ਰੱਖੀਆਂ ਹੋਈਆਂ ਨੇ ਅਕਾਲ ਪੁਰਖ ਨੇ। ਜੇ ਇਹ ਨਹੀਂ ਹੁੰਦੀਆਂ, ਮਹਾਰਾਜ ਨੇ ਲਿਖਤੀਆਂ, ਫਿਰ ਤਾਂ ਮਹਾਰਾਜ ਝੂਠੇ ਨੇ, ਫਿਰ ਤਾਂ ਮਹਾਰਾਜ ਊਈਂ ਮਰੀ ਜਾਂਦੇ ਨੇ ਆਪਦੀਆਂ। ਨਹੀਂ ਨਹੀਂ ਪਿਆਰੇ, ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹੀ ਲਿਖੀਆਂ ਨੇ ਵੀ ਹੈਗੇ ਨੇ ਗੁਰੂ ਅਕਾਲ ਪੁਰਖ ਕੋਲੇ। ਅਗਲੀ ਗੱਲ ਆ ਗਈ 13ਵੀਂ ਸਿੱਧੀ, ਕਾਮ ਰੂਪ ਮਨ ਇੱਛ ਰੂਪ ਧਾਰਨਾ। ਜਿਹੜਾ ਵੀ ਮਰਜ਼ੀ ਰੂਪ ਧਾਰ ਲੈਣਾ, ਸੱਪ ਦਾ ਧਾਰ ਲੈਣਾ, ਸ਼ੇਰ ਦਾ ਬਣਾ ਲੈਣਾ। ਜਿਵੇਂ ਬਾਬਾ ਬੁੱਢਾ ਜੀ ਦੇ ਭਾਈ ਗੁਰਦਾਸ ਜੀ ਜਹਾਂਗੀਰ ਦੇ ਛਾਤੀ ਤੇ ਚੜ੍ਹ ਗਏ, ਦਬਾਅ ਪਾਤਾ ਵੀ 40 ਦਿਨਾਂ ਤੋਂ ਸਮਾਂ ਲੰਘ ਗਿਆ, ਛੇਵੇਂ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਆਜ਼ਾਦ ਕਰ। ਡਰਨ ਲੱਗ ਪਿਆ ਸੀ ਉਹ। ਪਰ ਸੱਚੇ ਪਾਤਸ਼ਾਹ ਮਹਾਰਾਜ ਨੇ ਗੁੱਸੇ ਹੋਏ ਵੀ ਤੁਸੀਂ ਇਹ ਕੰਮ ਨਹੀਂ ਕਰਨਾ ਸੀਗਾ, ਤੁਸੀਂ ਡਰਾਉਣਾ ਨਹੀਂ ਸੀ ਜਹਾਂਗੀਰ ਨੂੰ। 14ਵੀਂ ਸਿੱਧੀ ਹੈ ਪਰਕਾਇਆ ਪ੍ਰਵੇਸ਼। ਪਰਕਾਇਆ ਪ੍ਰਵੇਸ਼ ਕਿਹੜੀ ਹੈ? ਦੂਜੇ ਦੇ ਸਰੀਰ ਵਿੱਚ ਵੜ ਜਾਣਾ। ਜਿਵੇਂ ਮਛੰਦਰਨਾਥ ਸੀਗਾ, ਗੋਰਖਨਾਥ ਦਾ ਗੁਰੂ, ਅਮਰੂ ਰਾਜਾ ਨਾ ਜਦੋਂ ਮਰ ਗਿਆ, ਮਛੰਦਰ ਨਾਥ ਨੂੰ ਪਤਾ ਲੱਗਿਆ ਅਮਰੂ ਰਾਜਾ ਮਰ ਗਿਆ। ਉੱਥੇ ਕੀ ਕੀਤਾ, ਉਹ ਲਾਲਸਾ ਜਾਗ ਗਈ ਵੀ ਮੈਂ ਰਾਜ ਭਾਗ ਕਰਾਂ, ਮੈਂ ਰਾਣੀਆਂ ਦੇ ਰਸ ਵਿੱਚ ਰਹਾਂ, ਅਮਰੂ ਤਾਂ ਮਰ ਗਿਆ। ਉਹਦੀ ਦੇਹੀ ਵਿੱਚ ਵੜ ਗਿਆ ਮਛੰਦਰਨਾਥ। ਲੋਕਾਂ ਨੇ ਸੋਚਿਆ ਅਮਰੂ ਰਾਜਾ ਦੁਬਾਰੇ ਜਿਉਂਦਾ ਹੋ ਗਿਆ, ਦੁਬਾਰੇ ਜਿਉਂਦਾ ਹੋ ਗਿਆ। ਪਰ ਉਹ ਹੈਗਾ ਸੀ ਮਛੰਦਰਨਾਥ। ਦੂਜੇ ਦੀ ਕਾਇਆ ਵਿੱਚ ਵੜ ਜਾਣਾ, ਜਿਉਂਦੇ ਦੇ ਵਿੱਚ ਵੀ ਵੜਿਆ ਜਾਂਦਾ ਤੇ ਮਰਿਆਂ ਦੇ ਵਿੱਚ ਵੀ ਵੜਿਆ ਜਾਂਦਾ, ਜਿਹਨੂੰ ਵੜਨਾ ਆਵੇ। ਦੂਜੇ ਦੀ ਸਰੀਰ ਵਿੱਚ ਵੜ ਜਾਣਾ, ਉਹਦੇ ਸਰੀਰ ਨੂੰ ਚਲਾਉਣਾ, ਜਿੱਧਰ ਨੂੰ ਜੀ ਕਰੇ ਉਧਰ ਨੂੰ ਲੈ ਜਾਣਾ ਉਹਦੇ ਸਰੀਰ ਵਿੱਚ ਵੜ ਕੇ, ਕਿਉਂ ਦਿਮਾਗ ਤੇ ਕਬਜ਼ਾ ਕਰ ਲੈਂਦਾ ਉਹ। ਆਪਾਂ ਕਹਿੰਦੇ ਚੰਗਾ ਭਲਾ ਸੀ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਇਹ ਤਾਂ ਉਹ ਰਿਹਾ ਹੀ ਨਹੀਂ। ਇਹ ਪਿਆਰਿਓ ਪਰਕਾਇਆ ਪ੍ਰਵੇਸ਼, ਦੂਜੇ ਦੀ ਕਾਇਆ ਵਿੱਚ ਵੜ ਜਾਣਾ, ਇਹ ਵੀ ਸਿੱਧੀ ਹੈ। ਤੇ ਅਗਲੀ ਹੈ ਜਿਹੜੀ ਸਵੈਛੰ ਮਿਰਤੂ, ਆਪਦੀ ਇੱਛਾ ਦੇ, ਸਵੈ ਦੀ ਇੱਛਾ ਦੇ ਨਾਲ ਮਿਰਤੂ ਕਰ ਲੈਣਾ, ਆਪਦੇ ਸਰੀਰ ਨੂੰ ਤਿਆਗ ਦੇਣਾ। ਇਹ ਤਾਂ ਆਪਣੇ ਪੰਥ ਦੇ ਵਿੱਚ ਕਿੰਨਿਆਂ ਨੇ, ਇਹ ਸੰਤਾਂ ਮਹਾਂਪੁਰਸ਼ਾਂ ਨੇ, ਗੁਰੂਆਂ ਨੇ ਵੀ ਕੀਤਾ ਹੈ ਆਪਦੀ ਇੱਛਾ ਅਨੁਸਾਰ। ਬਹੁਤ ਮਹਾਂਪੁਰਸ਼ਾਂ ਤੁਸੀਂ ਇਤਿਹਾਸ ਪੜ੍ਹੇ। 16ਵੀਂ ਸਿੱਧੀ ਹੈ ਸੁਰਕਰੀੜਾ, ਦੇਵਤਿਆਂ ਦੇ ਮੰਡਲ ਵਿੱਚ ਜਾ ਕੇ, ਦੇਵਨਗਰੀ ਵਿੱਚ ਜਾ ਕੇ ਉਹਨਾਂ ਨਾਲ ਹਾਸਾ ਠੱਠਾ, ਮੌਜਾਂ ਕਰਨੀਆਂ, ਮਸਤੀਆਂ ਕਰਨੀਆਂ, ਉਹਨਾਂ ਦੇ ਨਾਲ ਖੇਡਣਾ। 17ਵੀਂ ਸਿੱਧੀ ਹੈ ਸੰਕਲਪ ਸਿੱਧ, ਜੋ ਸੋਚਣਾ ਪੂਰਾ ਹੋ ਜਾਣਾ। 18ਵੀਂ ਸਿੱਧੀ ਹੈ ਜਿਹੜੀ ਪਿਆਰਿਓ ਅਪਰਤ ਹਤਗਤ, ਬਿਨਾਂ ਰੋਕ ਹਰ ਥਾਂ ਤੇ ਪਹੁੰਚ ਜਾਣਾ। ਜੇ ਮਰਦਾਨਾ ਕਹਿਣ ਲੱਗਿਆ, ਮਹਾਰਾਜ ਮੈਂ ਮੱਕੇ ਦਰਸ਼ਨ ਕਰਨੇ ਨੇ। ਜਦੋਂ ਜਾਣ ਲੱਗਿਆ, ਕਹਿੰਦੇ ਮਹਾਰਾਜ ਉੱਥੇ ਤਾਂ ਕਹਿੰਦੇ ਅੱਖਾਂ ਬੰਨ੍ਹ ਕੇ ਤੋਰਦੇ ਨੇ, ਉੱਥੇ ਅੱਖਾਂ ਤੋਂ, ਜਦੋਂ ਅੱਖਾਂ ਹੀ ਬੰਨ੍ਹਤੀਆਂ ਫਿਰ ਮੈਂ ਮੱਕੇ ਦਰਸ਼ਨ ਕਿਵੇਂ ਕਰਾਂਗਾ? ਗੁਰੂ ਸਾਹਿਬ ਕਹਿੰਦੇ ਜਾ ਚਲਿਆ ਜਾ, ਤੂੰ ਬਿਨਾਂ ਅੱਖਾਂ ਬੰਨ੍ਹੇ ਤੋਂ ਬਿਨਾਂ ਹੀ ਚਲਿਆ ਜਾਏਂਗਾ, ਕਿਉਂਕਿ ਉੱਥੇ ਅੱਖਾਂ ਬੰਨ੍ਹਦੇ ਨੇ ਅੱਜ ਵੀ, ਅੱਖਾਂ ਬੰਨ੍ਹ ਕੇ ਫੇਰ ਉਹ ਤਾਂ ਦਰਸ਼ਨ ਵੀ ਨਹੀਂ ਕਹਿੰਦੇ, ਦਰਸ਼ਨ ਤਾਂ ਉਹ ਹੁੰਦਾ ਜਿਹੜਾ ਬੰਦਾ ਕੋਈ ਚੀਜ਼ ਦੇਖ ਲਵੇ। ਅੱਖਾਂ ਬੰਨ੍ਹਦੇ ਨੇ ਫੇਰ ਮੱਕੇ ਦੇ ਵਿੱਚ ਜਾਣ ਦਿੰਦੇ ਨੇ। ਜਦੋਂ ਅੱਖਾਂ ਬੰਨ੍ਹ ਤੇ ਬੰਦਾ ਦੇਖੂਗਾ ਕੀ? ਉਹ ਪਰਮਾਤਮਾ ਜਾਣਦਾ ਉੱਥੇ ਕੀ ਹੈ। ਕਈ ਤਾਂ ਕਹਿੰਦੇ ਉਹ ਸ਼ਿਵਲਿੰਗੀ ਲੱਗਿਆ ਹੋਇਆ ਤਾਂ ਜੋ ਕਹਿੰਦੇ ਅੱਖਾਂ ਨਾਲ ਨਾ ਦੇਖਣ ਦੇ। ਆਪਾਂ ਇਹ ਗੱਲ ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ। ਮਰਦਾਨਾ ਕਹਿੰਦਾ ਮਹਾਰਾਜ ਅੱਖਾਂ ਬੰਨ੍ਹ ਤੇ ਮੈਂ ਦੇਖੂੰਗਾ ਕੀ ਉੱਥੇ? ਗੁਰੂ ਸਾਹਿਬ ਕਹਿੰਦੇ ਚੱਲ ਤੂੰ ਜਾ, ਤੈਨੂੰ ਕੋਈ ਨਹੀਂ ਦੇਖੇਗਾ, ਤੂੰ ਸਾਰਿਆਂ ਨੂੰ ਦੇਖੇਗਾ। ਇਹਨੂੰ ਕਹਿੰਦੇ ਨੇ ਅਪਿਰਤ ਹਤਗਤ, ਬਿਨਾਂ ਰੋਕ ਥਾਂ ਹਰ ਥਾਂ ਚਲਾ ਜਾਣਾ। ਮਰਦਾਨੇ ਨੇ ਮਾਸਟਰ ਭਾਈ ਸਿੱਧੀ ਦੇ ਕੇ ਤੋਰਿਆ, ਦਰਸ਼ਨ ਕਰਕੇ ਆਇਆ, ਫਿਰ ਮਹਾਰਾਜ ਨੂੰ ਸਾਰੀਆਂ ਗੱਲਾਂ ਦੱਸੀਆਂ ਉਹਨਾਂ ਨੇ। ਇਹ 18 ਸਿੱਧੀਆਂ ਹੁੰਦੀਆਂ ਨੇ। ਪ੍ਰਾਪਤ ਕਿਵੇਂ ਹੁੰਦੀਆਂ ਨੇ? ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ।
ਪ੍ਰਭ ਕੈ ਸਿਮਰਨ ਰਿੱਧਿ ਸਿੱਧ ਨੌ ਨਿਧਿ, ਗੁਰੂ ਸਾਹਿਬ ਕਹਿੰਦੇ। ਹੁਣ ਇਹ ਐ ਨਹੀਂ ਹੁੰਦਾ ਸੰਗਤ ਜੀ, ਆਪਾਂ ਵੀ ਇੱਕ ਮਾਲਾ ਰੋਜ਼ ਫੇਰ ਲਈ ਵੀ ਆਹ ਸ਼ਬਦ ਨਾਲ ਭਾਈ ਸਿੱਧੀ ਮਿਲ ਜੂਗੀ, ਆਹ ਸ਼ਬਦ ਨਾਲ ਰਿੱਧੀ ਮਿਲ ਜੂਗੀ, ਇਹ ਇਸ ਤਰ੍ਹਾਂ ਨਹੀਂ ਸੰਗਤ ਜੀ। ਇਹ ਸਿਮਰਨ ਬਹੁਤ ਕਰਨਾ ਪੈਂਦਾ, ਫਿਰ ਆਪਣੇ ਆਪ ਆ ਜਾਂਦੀਆਂ ਨੇ। ਜੇ ਝੂਠ ਮਾਰ ਕੇ ਵੀ ਇਹਦੇ ਨਾਲ ਤੈਨੂੰ ਰਿੱਧੀ ਮਿਲ ਜੂਗੀ, ਇਹਦੇ ਨਾਲ ਸਿੱਧੀ ਮਿਲ ਜੂ, ਅਗਲਾ ਇੱਕ ਮਾਲਾ ਰੋਜ਼ ਫੇਰੇਗਾ, ਪੰਜ ਮਾਲਾ ਫੇਰੇਗਾ ਤੇ ਮਹੀਨੇ ਬਾਅਦ ਕਹੇਗਾ ਮੈਨੂੰ ਤਾਂ ਕੁਝ ਹੋਇਆ ਨਹੀਂ। ਫਿਰ ਅਗਲਾ ਕਹੇ ਰੱਬ ਦੇ ਨਾਮ ਵਿੱਚ ਸ਼ਕਤੀ ਨਹੀਂ, ਇਹਦੇ ਵਿੱਚ ਬੇਇੱਜ਼ਤੀ ਹੈ, ਇਹਦੇ ਵਿੱਚ ਨਿਰਾਸ਼ਤਾ ਹੈ। ਬਹੁਤ ਕਮਾਈ ਕਰਨੀ ਪੈਂਦੀ ਹੈ ਰਿੱਧ ਸਿੱਧ। ਬਹੁਤੇ ਕਹਿਣ ਲੱਗ ਜਾਂਦੇ ਨੇ ਮਹਾਰਾਜ ਨੇ ਆਖਿਆ ਰਿੱਧੀ ਸਿੱਧੀ ਵੀ ਵਰਤਣੀ ਨਹੀਂ। ਰਿੱਧੀ ਸਿੱਧੀ ਵਰਤਣੀ ਪਿਆਰਿਓ, ਇਹ ਪਹਿਲੀ ਵਾਰ ਤਾਂ ਹਰ ਇੱਕ ਨੂੰ ਪ੍ਰਾਪਤੀ ਨਹੀਂ ਹੁੰਦੀ, ਚੀਕਾਂ ਕਢਾ ਦਿੰਦੀ ਹੈ ਰਿੱਧੀ ਸਿੱਧੀ, ਮਿਹਨਤ ਇੰਨੀ ਕਰਨੀ ਪੈਂਦੀ ਹੈ। ਇਹ ਕੋਈ ਮਖੌਲ ਥੋੜੀ ਹੈ, ਚੌੜ ਥੋੜੀ ਹੈ ਇਹ। ਸੋ ਕਹਿਣ ਦਾ ਭਾਵ ਅਰਦਾਸਾਂ ਬੇਨਤੀਆਂ ਤੇ ਜ਼ੋਰ ਰੱਖਿਆ ਕਰੋ, ਮਹਾਰਾਜ ਵੀ ਸਾਡੇ ਤਾਂ ਕਾਰਜ ਠੀਕ ਆਈ ਜਾਣ, ਮੈਨੂੰ ਨਾਮ ਦਾ ਕਿਣਕਾ ਬਰਸੋ, ਮੈਨੂੰ ਨਾਮ ਨਾਲ ਲਾਓ, ਮੈਨੂੰ ਆਪਣੇ ਚਰਨਾਂ ਨਾਲ ਲਾਓ, ਆਪਣੇ ਪਿਆਰ ਵਿੱਚ ਲੈ ਕੇ ਆਓ, ਮੈਂ ਆਨੰਦ ਵਿੱਚ ਰਹਾਂ, ਤੇਰੇ ਰਸ ਵਿੱਚ ਰਹਾਂ। ਸਭ ਤੋਂ ਵੱਡੀ ਗੱਲ ਇਹ ਹੈ, ਰਸ ਵੱਡੇ ਵੱਡੇ ਰਿੱਧੀਆਂ ਸਿੱਧੀਆਂ ਵਾਲਿਆਂ ਨੂੰ ਵੀ ਨਹੀਂ ਮਿਲਦਾ, ਰਸ ਉਹਨਾਂ ਨੂੰ ਮਿਲਦਾ ਹੈ, ਨਾਮ ਦਾ ਰਸ, ਜਿਹੜੇ ਪ੍ਰਮਾਤਮਾ ਦੇ ਪਿਆਰੇ ਨੇ। ਰਸ ਮੰਗਿਆ ਕਰੋ ਜ਼ਿਆਦੇ, ਕੰਮ ਮਹਾਰਾਜ ਆਪੇ ਕਰ ਦਿੰਦੇ ਨੇ, ਕੋਈ ਗੱਲ ਨਹੀਂ, ਬੇਨਤੀਆਂ ਕਰਿਆ ਕਰੋ, ਦੁੱਖ ਸੁੱਖ ਸਭ ਤੇ ਆਉਂਦੇ ਰਹਿੰਦੇ ਨੇ। ਇਹ 18 ਤਰ੍ਹਾਂ ਦੀਆਂ ਸਿੱਧੀਆਂ ਨੇ। ਮਹਾਰਾਜ ਬਚਨ ਕਰਦੇ ਨੇ, ਸਭ ਨਿਧਾਨ 10 ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਠਾਕੁਰ ਪਰਮਾਤਮਾ ਨੇ, ਵਾਹਿਗੁਰੂ ਨੇ ਆਪਣੀ ਤਲੀ ਤੇ ਰੱਖੇ ਹੋਏ ਨੇ। ਜਿਹੜਾ ਇਹਦਾ ਭਾਗੀ ਬਣਦਾ, ਜਿਹੜਾ ਇਹਦੇ ਯੋਗ ਹੁੰਦਾ, ਮਹਾਰਾਜ ਧਰ ਕੇ ਰੱਖਦੇ, ਲੈ ਬਈ ਲੈ ਤੂੰ ਸਿੱਧੀਆਂ ਲੈ ਜਾ, ਰਿੱਧੀਆਂ ਲੈ ਜਾ, ਉਹਨੂੰ ਦੇ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।